ਬੈਠੀ ਸਾਧ ਸੰਗਤ ਜੀ, ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਦ ਅੱਜ ਆਪਾਂ ਉਰੇ ਪਾਣੀ ਦੇ ਮਸਲੇ ਤੇ ਇਕੱਠੇ ਹੋਏ ਆਂ। ਸਾਧ ਸੰਗਤ, ਪਾਣੀ ਇੱਕ ਇਹੋ ਜਿਹੀ ਚੀਜ਼ ਹੈ ਵੀ ਜਿਹਦੇ ਬਿਨਾਂ ਇਨਸਾਨ ਨਹੀਂ ਰਹਿ ਸਕਦਾ। ਇਨਸਾਨ ਦਾ ਸਰੀਰ ਵੀ 70 ਤੋਂ 80% ਪਾਣੀ ਦਾ ਹੀ ਬਣਿਆ ਹੁੰਦਾ ਹੈ। ਸਾਧ ਸੰਗਤ ਜੀ, ਜਿਹੜਾ ਇਹ ਪਾਣੀ ਆਪਣਾ ਲੁਧਿਆਣੇ ਤੋਂ ਦਰਿਆ ਦੇ ਵਿੱਚ ਗਿਰਦਾ ਹੈ, ਇਹ ਬਹੁਤ ਹੀ ਗੰਭੀਰ ਮਸਲਾ ਹੈ, ਕਿਉਂਕਿ ਪਹਿਲਾਂ ਤਾਂ ਮੈਨੂੰ ਇਹੋ ਜਿਹੇ ਮਸਲੇ ਮੇਰੇ ਨੋਟਿਸ 'ਚ ਨਹੀਂ ਆਉਂਦੇ ਸੀ, ਮੈਂ ਐਵੇਂ ਤੁਹਾਨੂੰ ਕਹਾਂ, ਤੇ ਮਾੜਾ ਮੋਟਾ ਹੀ ਨੌਲੇਜ ਜਿਹੀ 'ਚ ਹੁੰਦੀ ਸੀ। ਜਦ ਹੁਣ ਮੈਨੂੰ ਇਹਨਾਂ ਨੇ ਦੱਸਿਆ ਹੈ ਜਦੋਂ। ਸਾਧ ਸੰਗਤ ਜੀ, ਦੇਖੋ, ਪਾਣੀਆਂ ਦਾ ਸਾਰੇ ਲੁਧਿਆਣੇ ਦਾ ਵੇਸਟ ਦਰਿਆ ਦੇ ਵਿੱਚ ਗਿਰਦਾ ਹੈ ਤੇ ਆਪਾਂ ਉਹੀ ਪਾਣੀ ਪੀਂਦੇ ਹਾਂ। ਇਹ ਕੈਂਸਰ ਦਾ ਮੁੱਖ ਕਾਰਨ ਹੈ। ਬਹੁਤ ਵੱਡਾ ਇਹ ਮਤਲਬ ਜਿਵੇਂ ਮਸਲਾ ਹੈ, ਆਪਾਂ ਇਹਨੂੰ ਬਹੁਤ ਲੀਨੀਐਂਟਲੀ ਲੈਂਦੇ ਹਾਂ। ਇਹ ਤਾਂ ਇੱਕ ਬਹੁਤ ਵੱਡੇ ਪੱਧਰ ਤੇ, ਜੇ ਸਰਕਾਰ ਨਹੀਂ ਮੰਨਦੀ ਤਾਂ ਇਹ ਵੱਡੇ ਪੱਧਰ ਤੇ ਸੰਘਰਸ਼ ਕਰਕੇ ਤੇ ਸਰਕਾਰ ਤੋਂ ਆਪਾਂ ਨੂੰ ਮਨਾਉਣਾ ਪੈਣਾ ਹੈ। ਬਾਕੀ ਜਿੱਥੇ ਤੱਕ ਤੁਸੀਂ ਮੇਥੋਂ ਯੋਗਦਾਨ ਮੰਗਦੇ ਹੋ, ਮੈਂ ਤੁਹਾਡੇ ਨਾਲ ਹਾਂ। ਮੈਂ ਇਹ ਮਸਲਾ ਪਾਰਲੀਮੈਂਟ ਦੇ ਵਿੱਚ ਜਦੋਂ ਵੀ ਮੈਨੂੰ ਹੁਣ ਬੋਲਣ ਦਾ ਮੌਕਾ ਮਿਲੂਗਾ, ਮੈਂ ਆਹੀ ਮਸਲਾ ਚੱਕੂੰਗਾ, ਕਿਉਂਕਿ ਇਹ ਬਹੁਤ ਸੀਰੀਅਸ ਮੈਟਰ ਹੈ। ਪਾਣੀਆਂ ਦੇ ਤਾਂ ਵੈਸੇ ਵੀ ਜਿਹੜਾ ਆਪਣਾ ਰਾਜਸਥਾਨ ਨੂੰ ਪਾਣੀ ਜਾਂਦਾ ਹੈ, ਹਰੇਕ ਨਾ ਸੂਬੇ ਦੇ ਵਿੱਚ ਜੋ ਉਹਦੇ ਨੈਚੁਰਲ ਰਿਸੋਰਸਿਸ ਹੁੰਦੇ ਆ, ਜਿਵੇਂ ਉਹਦੇ ਵਿੱਚੋਂ ਜਿਹੜੀਆਂ ਚੀਜ਼ਾਂ ਨਿਕਲਦੀਆਂ ਹੈ, ਕੋਲਾ ਨਿਕਲਦਾ ਹੈ, ਹੋਰ ਕੁਛ ਹੈ, ਉਹ ਉਸੇ ਸੂਬੇ ਦਾ ਮੰਨਿਆ ਜਾਂਦਾ ਹੈ। ਸਾਧ ਸੰਗਤ, ਇਹ ਜਿਹੜਾ ਪਾਣੀ ਹੈ, ਇਸ ਤੇ ਚੱਲਦਾ ਰਿਪੇਰੀਅਨ ਲਾਅ। ਜਿਹੜੇ ਸੂਬੇ 'ਚ ਨੂੰ ਪਾਣੀ ਜਾਂਦਾ ਹੈ, ਉਹੀ ਮਾਲਕ ਹੈ। ਤੇ ਇਹ ਪਾਣੀ ਸਾਧ ਸੰਗਤ ਆਪਣੇ ਕਿਸਾਨਾਂ ਨੂੰ ਤਾਂ ਨਹੀਂ ਪੈਂਦਾ ਪੂਰਾ, ਆਪਾਂ ਨੂੰ ਨਹੀਂ ਪੈਂਦਾ ਪੂਰਾ, ਤੇ ਆਪਣੇ ਤੋਂ ਲੈ ਕੇ ਰਾਜਸਥਾਨ ਨੂੰ ਦਿੱਤਾ ਜਾ ਰਿਹਾ ਹੈ ਬਿਨਾਂ ਕਿਸੇ, ਮਤਲਬ ਕਹੀਦਾ ਹੈ ਵੀ ਲਿਖਾ ਪੜ੍ਹੀ ਜਾਂ ਕਿਸੇ ਵੀ ਗੱਲ ਤੋਂ। ਸਾਧ ਸੰਗਤ, ਉਹਦੇ ਆਪਾਂ ਨੂੰ ਪੈਸੇ ਵੀ ਮਿਲਣੇ ਚਾਹੀਦੇ ਆ, ਕਿਉਂਕਿ ਜਿਹੜਾ ਪਾਣੀ ਹੈ, ਪਾਣੀ ਦਾ ਵੀ ਤਾਂ ਮੁੱਲ ਹੈ ਨਾ। ਜਦੋਂ ਅਸੀਂ ਕੋਲਾ ਵਗੈਰਾ ਲੈਂਦੇ ਹਾਂ ਥਰਮਲ ਵਾਸਤੇ, ਆਪਾਂ ਪੈਸੇ ਦਿੰਦੇ ਹਾਂ, ਸਟੇਟ ਇੱਕ ਦੂਜੀ ਸਟੇਟ ਤੋਂ ਪੈਸੇ ਦਿੰਦੀ ਹੈ, ਤਾਂ ਸਾਨੂੰ ਪਾਣੀ ਦੇ ਪੈਸੇ ਕਿਉਂ ਨਹੀਂ ਮਿਲਣੇ ਚਾਹੀਦੇ? ਸਾਨੂੰ ਤਾਂ ਸਗੋਂ ਬਕਾਇਆ ਵੀ ਮਿਲਣਾ ਚਾਹੀਦਾ ਪਾਣੀ ਦਾ। ਮੈਂ ਪਹਿਲਾਂ ਵੀ ਗੱਲਾਂ ਕੀਤੀਆਂ ਇਹ।
ਬਾਕੀ ਜਿਹੜੀ ਗੱਲ ਇਹ ਹੈ ਵੀ ਇਹ ਬੁੱਢੇ ਨਾਲੇ ਵਾਲਾ, ਸਾਧ ਸੰਗਤ ਜੀ, ਇਹ ਬਹੁਤ ਬਹੁਤ ਗੰਭੀਰ ਮਸਲਾ ਹੈ। ਇਹਦੇ ਵਿੱਚ ਇਹੀ ਮੇਨ ਜਿਹੜਾ ਆਪਣੇ ਮਾਲਵੇ ਏਰੀਏ ਦੇ ਵਿੱਚ ਕੈਂਸਰ ਦੀ ਜੜ੍ਹ ਹੈ, ਇਹੀ ਹੈ। ਕਿਉਂਕਿ ਕਿੰਨੇ ਤੋਂ ਕਿੰਨੇ ਪਤਾ ਹੀ ਨਹੀਂ ਕਿਹੜੇ ਕਿਹੜੇ ਕੈਮੀਕਲ ਫੈਕਟਰੀਆਂ ਵਿੱਚ ਯੂਜ਼ ਹੁੰਦੇ ਆ, ਫਿਰ ਉਹ ਕੈਮੀਕਲਾਂ ਦਾ ਵੇਸਟ ਹੁੰਦਾ ਹੈ ਜਿਹੜਾ ਉਹ ਨਾਲੇ ਉਹ ਦਰਿਆ 'ਚ ਪੈਂਦਾ ਹੈ, ਫਿਰ ਉਹੀ ਪਾਣੀ ਆਪਾਂ ਪੀਂਦੇ ਹਾਂ। ਤੇ ਮੈਂ ਵਿਸ਼ਵਾਸ ਦਿਵਾਉਣਾ ਕਿ ਮੈਂ ਜਿੱਥੇ ਤੱਕ ਮੇਰੀ ਮਤਲਬ ਹੋਊਗਾ, ਮੈਂ ਪਹੁੰਚ ਕਰ ਸਕਦਾ ਹੋਊਂਗਾ, ਮੈਂ ਉੱਥੇ ਤੱਕ ਜ਼ਰੂਰ ਪਹੁੰਚ ਕਰੂੰਗਾ। ਤੇ ਮੈਂ ਆਪ ਸਭ ਤੋਂ ਵੀ ਇੱਕ ਇਸ ਗੱਲ ਦਾ ਸੁਝਾਅ ਮੰਗੂੰਗਾ, ਲੈਣਾ ਚਾਹੂੰਗਾ ਕਿ ਆਪਾਂ ਇਹਦਾ ਕੀ, ਜੇ ਦਰਿਆ ਦੇ ਵਿੱਚ ਨਾ ਗੇਰ ਕੇ ਇਹਦਾ ਕੀ ਹੱਲ ਕਰ ਸਕਦੇ ਹਾਂ, ਬਈ ਇਹਦਾ ਦੂਜਾ ਹੱਲ ਕੀ ਹੈ? ਉਹੋ ਜਿਹੇ ਸਰਕਾਰਾਂ ਨੂੰ ਸੁਝਾਅ ਦਿੱਤੇ ਜਾਣ ਤਾਂ ਆਪਾਂ ਆਪਣੇ ਵੱਲੋਂ ਸੁਝਾਅ ਦਈਏ ਬਈ ਇਹਦਾ ਅਲਟਰਨੇਟਿਵ ਇਹ ਹੈ ਜੀ, ਤੁਸੀਂ ਦਰਿਆ 'ਚ ਨਾ ਗੇਰ ਕੇ ਆਹ ਕੰਮ ਕਰ ਸਕਦੇ ਹੋ, ਉਰੇ ਪਾ ਦਿਓ, ਠੀਕ ਹੈ ਨਾ? ਬਈ ਆਪਾਂ ਉਹੋ ਜਿਹੀਆਂ ਸੈਂਟਰ ਦੇ ਵਿੱਚ ਮੈਂ ਗੱਲ ਕਰਕੇ ਉਹਨਾਂ ਨਾਲ ਬੈਠ ਕੇ ਸਾਰਾ ਸਮਝਾ ਕੇ ਫਿਰ ਦੇਖਦੇ ਹਾਂ, ਆਪਾਂ ਛੇਤੀ ਤੋਂ ਛੇਤੀ ਇਹਦਾ ਹੱਲ ਲੱਭਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।